ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ Sikh jiwan jach ਬਾਬਾ ਬਕਾਲਾ ਸਾਹਿਬ ਪੰਜਾਬ ਵੱਲੋਂ ਜੋ ਧਾਰਮਿਕ ਪ੍ਰੀਖਿਆ ਲਈ ਗਈ ਸੀ, ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਕੁਲਵੰਤ ਸਿੰਘ ਜੀ ਰੰਧਾਵਾ ਜੀ, ਇਹਨਾਂ ਨੇ ਸਾਰੇ ਪ੍ਰਬੰਧ ਨੂੰ ਔਰ ਆਪਣੇ ਬਲਜੀਤ ਸਿੰਘ ਜੀ ਜਲਾਲ ਉਸਮਾ ਸਾਬਕਾ ਐਮ ਐਲ ਏ ਸਾਹਿਬ ਅਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਾਲ ਨਗਰ ਦੇ ਜਿਹੜੇ ਮੁਖੀ, ਜਿਹੜੇ ਸਹਿਯੋਗੀ, ਸਾਰਿਆਂ ਦੇ ਸਹਿਯੋਗ ਨਾਲ ਮੁੱਖ ਤੌਰ ਤੇ ਇਹਨਾਂ ਨੇ ਜਿਹੜਾ ਪ੍ਰਬੰਧ ਵੇਖਿਆ, ਜੋ ਆਪ ਜੀ ਨੇ ਲਾਈਵ ਜਿਹੜੇ ਦਰਸ਼ਨ ਕੀਤੇ ਨੇ। ਸੋ ਅੱਜ ਜੋ ਬਾਬਾ ਬਕਾਲਾ ਸਾਹਿਬ ਤੋਂ ਬੱਚੇ ਦਾ ਸਭ ਤੋਂ ਵਧੀਆ ਪੇਪਰ ਸੀ, ਬਾਬਾ ਬਕਾਲਾ ਸਾਹਿਬ ਦੇ ਵਿੱਚੋਂ ਨਹੀਂ, ਉਹ ਸਾਰੇ ਸੱਠ ਪਿੰਡਾਂ ਦੇ ਵਿੱਚੋਂ ਫਸਟ ਜਿਹੜਾ ਬੱਚਾ ਆਇਆ, ਉਹ ਅੱਜ ਇੱਥੇ ਮਠਿਆਈ ਦਾ ਡੱਬਾ ਲੈ ਕੇ ਆਇਆ, ਜਿਹਨੇ ਆ ਸਕੂਟਰੀ ਜਿੱਤੀ ਸੀ, ਇਲੈਕਟ੍ਰਿਕ ਸਕੂਟਰੀ। ਇੱਕ ਇੱਥੇ ਆਈ, ਇੱਕ ਨਿਪਸ ਸਕੂਲ ਬਟਾਲਾ ਦੇ ਵਿੱਚ ਗਈ। ਸੋ ਇਹ ਬੱਚਾ ਅੱਜ ਮੂੰਹ ਮਿੱਠਾ ਕਰਵਾਉਣ ਆਇਆ ਸੰਗਤ ਦੇ ਰੂਪ ਵਿੱਚ ਆਪਣੇ ਮਾਤਾ ਪਿਤਾ ਸਰਦਾਰ ਕੁਲਵਿੰਦਰ ਸਿੰਘ ਜੀ, ਭੈਣ ਜੀ ਉਹਨਾਂ ਦੇ ਸੁਖਵਿੰਦਰ ਕੌਰ ਜੀ ਅਤੇ ਸਾਡੇ ਬਹੁਤ ਸਤਿਕਾਰਯੋਗ ਬਲਜੀਤ ਸਿੰਘ ਜੀ ਸਾਬਕਾ ਮੈਂਬਰ ਪੰਚਾਇਤ ਬਾਬਾ ਬਕਾਲਾ ਸਾਹਿਬ, ਸਾਰੇ ਹੀ ਆਪਾਂ ਇਕੱਤਰ ਹੋਏ ਆ। ਇਹ ਬੱਚਾ ਖੁਸ਼ੀ ਦਾ ਇਜ਼ਹਾਰ ਕਰਨ ਆਇਆ। ਸੋ ਮੈਂ ਬੇਨਤੀ ਕਰਾਂਗਾ ਕੁਲਵੰਤ ਸਿੰਘ ਜੀ ਰੰਧਾਵਾ ਜੀ ਦਾ ਜੋ ਮੂੰਹ ਮਿੱਠਾ ਕਰਾਇਆ ਜਾਵੇ ਹੁਣ ਤੇ ਲਓ, ਕਿਉਂਕਿ ਪ੍ਰਬੰਧ ਪੂਰਾ ਸ਼ੁਰੂ ਤੋਂ ਲੈ ਕੇ ਨਹੀਂ ਕਿ ਹੁਣ ਆ, ਇਹ ਭਾਜੀ ਵੇਖ ਰਹੇ ਆ।
ਵਧਾਈ ਤੈਨੂੰ ਨਾਲ ਤੂੰ ਮੇਰਾ ਕਰਾ ਦੇ, ਮੈਂ ਤੇਰਾ ਕਰਾ ਦਿੰਦਾ। ਲੈ ਵੀ ਬੱਚਾ, ਹਾਂ ਵਾਹਿਗੁਰੂ ਬਹੁਤ ਸੋਹਣੀ ਤਰੱਕੀ ਕੀਤੀ ਤੂੰ।
ਬੋਲੇ ਸੋ ਨਿਹਾਲ।
ਅਸੀਂ ਵੀ ਖਾਲਸਾ ਜੀ ਦਾ, ਹਰਪ੍ਰੀਤ ਸਿੰਘ ਜੀ ਦਾ, ਬਾਬਾ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਇਦਾਂ ਦੇ ਉਪਰਾਲੇ ਕੀਤੇ ਇਹਨਾਂ ਨੇ। ਔਰ ਆ ਸਾਡੇ ਜੁਝਾਰੂ ਬੱਚੇ ਜਿਹੜੇ ਆ, ਜਿਨ੍ਹਾਂ ਨੇ ਪ੍ਰੀਖਿਆ ਦੇ ਵਿੱਚ ਆਪਣਾ ਅਵੱਲ ਆ ਕੇ ਆ ਸਕੂਟਰੀ ਇਨਾਮ ਦੇ ਵਿੱਚ ਲਈ ਆ। ਮੈਂ ਤੇ ਇਹ ਸਾਰੀ ਫੈਮਿਲੀ ਨੂੰ, ਇਹਦੇ ਮਾਂ ਪਿਓ ਨੂੰ ਵੀ ਨਾਲ ਵਧਾਈ ਦਿੰਦਾ। ਇੱਕ ਆ ਛੋਟੀ ਭੈਣ ਆ ਸਾਡੀ ਸਿਮਰਨ, ਇਹ ਵੀ ਬੱਚਿਆਂ ਦੇ ਵਿੱਚ ਬੜਾ ਤਗੜਾ ਉਪਰਾਲਾ ਕਰਦੀ ਆ। ਸਾਰੀ ਟੀਮ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹੋ ਜਿਹਾ ਉਪਰਾਲਾ ਕਰਕੇ ਜਿਹੜੇ ਹੋਣਹਾਰੇ ਬੱਚੇ ਆ ਉਹਨਾਂ ਨੂੰ ਉੱਭਰਦੇ ਸਿਤਾਰਿਆਂ ਦੇ ਵਿੱਚੋਂ ਪੇਸ਼ ਕੀਤਾ ਵਾ। ਮੈਂ ਧੰਨਵਾਦੀ ਹਾਂ ਸਰਦਾਰ ਹਰਪ੍ਰੀਤ ਸਿੰਘ ਜੀ ਐਮ ਏ ਸਾਹਿਬ ਦਾ, ਜਿਨ੍ਹਾਂ ਨੇ ਬੜੇ ਸਹਿਯੋਗ ਦੇ ਨਾਲ, ਪਿਆਰ ਦੇ ਨਾਲ ਆਹ ਪ੍ਰੋਗਰਾਮ ਜਿਹੜਾ ਨੇਪਰੇ ਚਾੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦਿਓ ਭਾਜੀ।
ਪੰਜਾਬ ਮੈਂ ਹੁਣ ਆਪ ਖਾ ਲੈਣਾ ਸਾਰਾ।
ਆ ਦਿਓ ਸਾਰਿਆਂ ਨੂੰ। ਸੋ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਬਹੁਤ ਵਧੀਆ ਸਮੁੱਚਾ ਪ੍ਰਬੰਧ, ਸਾਰੀ ਟੀਮ, ਸਾਰੇ ਸਹਿਯੋਗੀ ਬਹੁਤ ਵਧੀਆ ਸੀਗੇ। ਇਹ ਬੱਚੇ ਨੇ ਬੜੀ ਮਿਹਨਤ ਕਰਕੇ ਪਹਿਲਾ ਨੰਬਰ ਜਿਹੜਾ ਪ੍ਰਾਪਤ ਕੀਤਾ। ਸੋ ਬਾਬਾ ਜੋਗਾ ਸਿੰਘ ਜੀ ਨੇ ਵੀ ਕਿਹਾ, ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ ਜਥੇਦਾਰ ਬਾਬਾ ਜੋਗਾ ਸਿੰਘ ਜੀ, ਉਹ ਕਹਿੰਦੇ ਮੈਂ ਵੀ ਸਾਰੇ ਬੱਚੇ ਮੁੱਖ ਨਾਮਾਂ ਵਾਲੇ ਛੇਵੀਂ ਪਾਤਸ਼ਾਹੀ ਸਾਹਿਬ ਬੁਲਾ ਕੇ, ਪ੍ਰਬੰਧਕਾਂ ਨੂੰ ਬੁਲਾ ਕੇ ਕਹਿੰਦੇ ਫਿਰ ਆਪਾਂ ਛੋਟਾ ਜਿਹਾ ਇੱਕ ਸਮਾਗਮ ਜਿਹੜਾ ਬਣਾ ਲੈਣਾ। ਸੋ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।